Who collected? Modi. Who collected? Modi.
Khalistan! ਜਿੰਦਾਬਾਦ! ਖਾਲਿਸਤਾਨ! ਜਿੰਦਾਬਾਦ! ਖਾਲਿਸਤਾਨ! ਜਿੰਦਾਬਾਦ! ਦਿੱਲੀ ਬਣੇਗਾ! ਖਾਲਿਸਤਾਨ! ਦਿੱਲੀ ਬਣੇਗਾ! ਖਾਲਿਸਤਾਨ! ਪੰਜਾਬ ਬਣੇਗਾ! ਖਾਲਿਸਤਾਨ!
ਖਾਲਿਸਤਾਨ ਲਈ ਸੰਘਰਸ਼ ਕਰ ਰਹੇ ਸਿੱਖਾਂ ਨੇ ਭਾਰਤੀ ਹਾਈ ਕਮਿਸ਼ਨਰ ਵਰਮਾ ਖਿਲਾਫ ਮੁਕੱਦਮਾ ਚਲਾਉਣ ਦੀ ਮੰਗ ਕੀਤੀ ਹੈ। ਕੈਨੇਡੀਅਨ ਸਿੱਖਾਂ ਨੇ ਓਟਾਵਾ ਵਿੱਚ ਭਾਰਤੀ ਹਾਈ ਕਮਿਸ਼ਨ ਕੋਲ ਇੱਕ ਰੈਲੀ ਕੀਤੀ ਤਾਂ ਜੋ ਕੈਨੇਡਾ ਵਿੱਚ ਸਿੱਖਾਂ ਦੇ ਖਿਲਾਫ ਮੋਦੀ ਸਰਕਾਰ ਦੇ ਚੱਲ ਰਹੇ ਅੰਤਰਰਾਸ਼ਟਰੀ ਅਪਰਾਧਾਂ ਨੂੰ ਉਜਾਗਰ ਕੀਤਾ ਜਾ ਸਕੇ। ਹਾਲ ਹੀ ਵਿੱਚ ਜਾਰੀ CSIS ਅਤੇ NSICOB ਰਿਪੋਰਟਾਂ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਮੋਦੀ ਸਰਕਾਰ ਅਧੀਨ ਭਾਰਤ ਕੈਨੇਡੀਅਨ ਸਿਆਸਤਦਾਨਾਂ ਅਤੇ ਸਿੱਖਾਂ ਸਮੇਤ ਹੋਰ ਘੱਟ ਗਿਣਤੀ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਣ ਸਮੇਤ ਕੈਨੇਡੀਅਨ ਲੋਕਤੰਤਰੀ ਪ੍ਰਕਿਰਿਆਵਾਂ ਅਤੇ ਸੰਸਥਾਵਾਂ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈ। ਕੈਨੇਡੀਅਨ ਸਿੱਖਾਂ ਨੇ ਪ੍ਰਧਾਨ ਮੰਤਰੀ ਟਰੂਡੋ ਨੂੰ ਭਾਰਤੀ ਡਿਪਲੋਮੈਟਿਕ ਮਿਸ਼ਨਾਂ ਨੂੰ ਬੰਦ ਕਰਨ ਦੀ ਅਪੀਲ ਵੀ ਕੀਤੀ, ਜੋ ਜਾਸੂਸੀ ਨੈਟਵਰਕ ਨੂੰ ਚਲਾਉਣ ਲਈ ਜ਼ਿੰਮੇਵਾਰ ਹਨ ਤੇ ਕੈਨੇਡੀਅਨ ਲੋਕਤੰਤਰ ਨੂੰ ਸਿੱਧੇ ਤੌਰ ਤੇ ਕਮਜ਼ੋਰ ਕਰਦੇ ਹਨ। ਉਹਨਾਂ ਕਿਹਾ ਕਿ ਇਹ ਕੈਨੇਡਾ ਦੀ ਪ੍ਰਭੂਸੱਤਾ ਨੂੰ ਚੁਣੌਤੀ ਹੈ ਅਤੇ ਕੈਨੇਡੀਅਨ ਨਾਗਰਿਕਾਂ ਦੇ ਜੀਵਨ ਅਤੇ ਆਜ਼ਾਦੀ ਨੂੰ ਖਤਰਾ ਹੈ। ਓਟਾਵਾ ਵਿੱਚ 4 ਜੁਲਾਈ ਦੀ ਰੈਲੀ 1955 ਵਿੱਚ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਭਾਰਤੀ ਫੌਜ ਦੁਆਰਾ ਕੀਤੇ ਗਏ ਪਹਿਲੇ ਹਮਲੇ ਦੇ 69ਵੇਂ ਸਾਲ ਨੂੰ ਸਮਰਪਿਤ ਸੀ, ਜਿਸ ਵਿੱਚ ਉਸ ਸਮੇਂ ਚੱਲ ਰਹੇ ਪੰਜਾਬੀ ਸੂਬਾ ਅੰਦੋਲਨ ਨੂੰ ਕੁਚਲਣ ਲਈ ਭਾਰਤੀ ਫੌਜ ਦੇ ਹਮਲੇ ਵਿੱਚ 200 ਤੋਂ ਵੱਧ ਸਿੱਖ ਮਾਰੇ ਗਏ ਅਤੇ 2000 ਤੋਂ ਵੱਧ ਗੰਭੀਰ ਜ਼ਖਮੀ ਹੋਏ ਸਨ।
Who is the terrorist? Modi. Who is the terrorist? Modi. Who is the terrorist? Modi.
Modi is terrorist. Modi is terrorist. Modi is terrorist. Who collected? Modi. Who collected? Modi.
Khalistan! ਜਿੰਦਾਬਾਦ! ਖਾਲਿਸਤਾਨ! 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 ਜਿੰਦਾਬਾਦ! Who is the terrorist? Modi. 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 Punjab ਹਲ ਖਾਲਿਸਤਾਨ! ਪੰਜਾਬ ਖਾਲਿਸਤਾਨ!
Punjab ਹਲ ਪੰਜਾਬ ਹਲ ਪੰਜਾਬ ਹਲ
ਖਾਲਿਸਤਾਨ! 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 ਜਿੰਦਾਬਾਦ! ਦਿੱਲੀ ਬਣੇਗਾ! ਖਾਲਿਸਤਾਨ! ਹਿਮਾਚਲ ਬਣੇਗਾ! ਖਾਲਿਸਤਾਨ! ਦਿੱਲੀ ਬਣੇਗਾ! ਖਾਲਿਸਤਾਨ! ਹਿਮਾਚਲ ਬਣੇਗਾ! ਖਾਲਿਸਤਾਨ! Who is the terrorist?
Who is a terrorist? Modi. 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 Punjab hung! Khalistan! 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 ਸ਼ਹੀਦ ਸਿੰਘਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਸਿੰਘਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਦੀ ਸੋਚ ਤੇ।
ਜੋ 1955 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕੀਤਾ ਗਿਆ ਔਰ ਜੋ ਸਿੱਖ ਕੌਮ ਦੇ ਜ਼ਖਮ ਆਜ਼ਾਦੀ ਦੇ ਚੱਲ ਰਹੇ ਸੰਘਰਸ਼ ਦੇ ਵਿੱਚ ਸਿੱਖ ਫਾਰ ਜਸਟਿਸ ਵੱਲੋਂ ਕਾਲ ਦਿੱਤੀ ਗਈ ਕਿ ਜੋ ਦਰਬਾਰ ਸਾਹਿਬ ਤੇ 1955 ਵਿੱਚ ਅਟੈਕ ਕੀਤਾ ਗਿਆ ਜਾਂ ਅੱਜ ਜੋ ਖਾਲਿਸਤਾਨ ਦੀ ਪ੍ਰਾਪਤੀ ਪੀਸਫੁਲ ਤਰੀਕੇ ਨਾਲ ਕਰਦੇ ਨੇ, ਸੰਘਰਸ਼ ਕਰਦੇ ਨੇ, ਸਿੱਖ ਐਕਟ ਦੇ ਚਾਹੇ ਦੌਰ ਕੰਮ ਕਰਦੇ ਨੇ, ਪਰ ਇਹਨਾਂ ਵੱਲੋਂ ਅੱਤਵਾਦੀ ਕਿਹਾ ਜਾਂਦਾ। ਉਹ ਸਾਰੇ ਦੇ ਵਾਸਤੇ ਸਿੱਖ ਸੰਗਤ, ਨੌਜਵਾਨ ਸੇਵਾਦਾਰ ਸਾਰੇ ਪਹੁੰਚੇ ਨੇ। ਇੱਥੇ ਪਹੁੰਚਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੰਮ ਛੱਡ ਕੇ ਇੱਥੇ ਆਏ ਹੋ। ਸਤਿਗੁਰੂ ਮਿਹਰ ਕਰਨ, ਆਪਣਾ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇ ਔਰ ਸਿੱਖ ਫਾਰ ਜਸਟਿਸ ਦੀ ਟੀਮ ਜਿਵੇਂ ਕੰਮ ਕਰਦੀ ਆ, ਬਾਕੀ ਉਹਨਾਂ ਦੇ ਜਿਹਨੇ ਸਹਿਯੋਗੀ ਤੁਸੀਂ ਦਿਨ ਰਾਤ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ। ਉਹ ਸ਼ਹੀਦਾਂ ਦਾ ਸੁਪਨਾ ਜੋ ਖਾਲਿਸਤਾਨ ਦੀ ਆਜ਼ਾਦੀ ਦਾ ਸੰਘਰਸ਼ ਹੈ, ਜਦੋਂ ਵੀ ਪ੍ਰਾਪਤ ਹੁੰਦਾ ਉਦੋਂ ਤੱਕ ਜੂਝਣਾ, ਇਹੀ ਗੁਰੂ ਸਾਹਿਬ ਦਾ ਹੁਕਮ ਹੈ। ਸਾਰਿਆਂ ਦਾ ਇਸੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Modi is terrorist. Modi is terrorist. Modi is terrorist. Modi is terrorist. Modi is terrorist.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਇੱਕ ਸੁਪਨਾ ਆਇਆ, ਸੁਪਨੇ ਦੀ ਤੁਹਾਨੂੰ ਗੱਲਬਾਤ ਲੱਗਾ ਸੁਣਾਉਣਾ। ਆਇਆ ਸੁਪਨਾ ਸੁਲਤਾਨ ਇੱਕ ਰਾਤ ਵੇਲੇ ਤੇ ਆਈ ਖਾਲਸੇ ਬਾਗੀ ਬਹਾਰ ਵੇਖੀ। ਵਾਹ ਵਾਹ। ਬਸੰਤ ਰੁੱਤ ਵਾਲੇ ਵੇਖੇ ਫੁੱਲ ਸਾਰੇ ਗੁਲਾਬ ਫੁੱਲਾਂ ਤੇ ਆਈ ਨਹਾਰ ਵੇਖੀ। ਵਾਹ ਵਾਹ। 80 ਫੁੱਲਾਂ ਦੇ ਭਰੇ ਸੀ ਖੇਤ, ਉੱਥੇ ਸਰੋਂ ਫੁੱਲਾਂ ਦੀ ਲੱਗੀ ਗੁਲਜ਼ਾਰ ਵੇਖੀ। ਮੋਰ ਲੱਗੇ ਸੀ ਪੈਰਾਂ ਪੈਣ ਪਾਉਣ ਉੱਤੇ ਤੇ ਚਿੜੀਆਂ ਕੋਇਲਾਂ ਦੀ ਲਾਈ ਗੁਹਾਰ ਵੇਖੀ। ਉਹ ਜਦੋਂ ਵੇਖਿਆ ਨੀਲੇ ਅਸਮਾਨ ਬੱਲੇ ਦੇ ਚਿੱਟੇ ਬਾਜਾਂ ਦੀ ਉੜਦੀ ਡਾਰ ਵੇਖੀ। ਤਬੇਲੇ ਭਰੇ ਰਾਨੀ ਘੋੜਿਆਂ ਦੇ ਤੇ ਨੀਲੇ ਘੋੜੇ ਦੀ ਪੌੜ ਰਫਤਾਰ ਵੇਖੀ। ਤੇ ਲੈਲਾ ਘੋੜੀ ਜੋ ਸ਼ੇਰੇ ਪੰਜਾਬ ਵਾਲੀ ਬੜੀ ਟੌਰ ਤੇ ਤੇਜ਼ ਤਰਾਰ ਵੇਖੀ।
ਅਟਾਰੀ ਟੰਗਿਆ ਖਾਲੀ ਮਿਆਨ ਕਿੱਲੀ ਦੇ ਸ਼ਾਮ ਸਿੰਘ ਦੀ ਵਿੱਚ ਤਲਵਾਰ ਵੇਖੀ।
ਵਾਹ ਵਾਹ।
ਉਹ ਵੇਖੀਆਂ ਫੌਜਾਂ ਖਾਲਸੇ ਰਾਜ ਦੀਆਂ, ਬੜੀ ਟੌਰ ਸੀ ਘੋੜ ਸਵਾਰ ਵੇਖੀ। ਉਹ ਸੋਹਣੇ ਸੂਟ ਸੀ ਪਹਿਨੇ ਬੀਬੀਆਂ ਨੇ, ਨੀਲੀਆਂ ਚੁੰਨੀਆਂ ਨਾਲ ਦਸਤਾਰ ਵੇਖੀ। ਉਹ ਖੁਸ਼ੀਆਂ ਵੰਡਦੇ ਲੋਕ ਖੁਸ਼ਹਾਲ ਵੇਖੇ ਤੇ ਕਿਰਪਾ ਅਕਾਲ ਦੀ ਭਾਊ ਅਪਾਰ ਵੇਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਕਾਲ ਤੇ ਪਹੁੰਚੇ ਹੋ। ਸਾਧ ਸੰਗਤ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਿੱਖਸ ਫਾਰ ਜਸਟਿਸ ਦੀ ਕਾਲ ਤੇ ਪਹੁੰਚੇ ਕੌਂਸਲੇਟ ਦੀ ਸਾਹਮਣੇ। ਇਹ ਤੁਸੀਂ ਵੰਗਾਰ ਛੱਡ ਦਿੱਤੀ ਹੈ ਵੀ ਆਪਾਂ ਨਹੀਂ ਡਰਦੇ ਇੰਡੀਆ ਸਰਕਾਰ ਤੋਂ, ਇਹ ਜੋ ਮਰਜ਼ੀ ਕਰੀ ਜਾਣ। ਸਾਨੂੰ ਪਤਾ ਇਹ ਰੰਗੀ ਹੱਥ ਫੜੇ ਗਏ ਨੇ। ਇਹਨਾਂ ਨੇ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹੀਦੀ ਕਾਂਡ ਕੀਤਾ ਤੇ ਸਾਨੂੰ ਪਤਾ ਹੈ 20 ਸਾਲਾਂ ਤੋਂ ਵੱਧ ਜਸੂਸੀ ਕਰਦੇ ਰਹੇ ਨੇ। ਸਾਡੇ ਐਮਪੀ, ਕੈਨੇਡੀਅਨ ਐਮਪੀ ਵੀ ਰਲੇ ਹੋਏ ਨੇ, ਉਹ ਵੀ ਸਾਰੀ ਗੱਲਬਾਤ ਬਾਹਰ ਆ ਜਾਣੀ ਆ। ਪਿਛਲੇ ਸਮੇਂ ਦੇ ਵਿੱਚ ਸਿਕਿਉਰਿਟੀ ਏਜੰਸੀਆਂ ਦੀਆਂ ਰਿਪੋਰਟਾਂ ਦੇ ਵਿੱਚੋਂ ਇਹ ਪਤਾ ਲੱਗਾ ਵੀ ਇੰਡੀਆ ਦਾ ਹੱਥ ਸਾਡੇ ਕੈਨੇਡੀਅਨ ਇਲੈਕਸ਼ਨ ਦੀ ਇੰਟਰਫੀਰੈਂਸ ਹੋਈ ਹੈ। ਸਾਨੂੰ ਇਹ ਵੀ ਪਤਾ ਸਾਡੇ ਕੈਨੇਡੀਅਨ ਐਮਪੀ ਇੰਡੀਆ ਦੇ ਨਾਲ ਰਲ ਕੇ ਕੰਮ ਕਰ ਰਹੇ ਨੇ। ਸਿੱਖਾਂ ਨੂੰ ਪਤਾ ਲੱਗ ਗਿਆ ਵੀ ਆਹ ਜਿਹੜੀ ਤੁਸੀਂ ਖੇਲ ਖੇਲਦੇ ਆ, ਇਹ ਹੁਣ ਨਹੀਂ ਚੱਲਣੀ। ਸਿੱਖ ਆਜ਼ਾਦੀ ਲੈ ਕੇ ਹੀ ਤੁਰਨਗੇ ਅੱਗੇ ਨੂੰ। ਤੇ ਸਾਡੀ ਮੰਜ਼ਿਲ ਕੀ ਹੈ? ਆਜ਼ਾਦ ਪੰਜਾਬ ਖਾਲਿਸਤਾਨ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। So we've gathered here on the call of Sikhs for Justice, and this is a message to Modi media, Modi's government, and the international powers that are watching, to all governments around the world. This is a message to Modi and his government. You will be held accountable for crimes against Canada. You orchestrated the assassination of Shaheed Bhai Hardeep Singh Nijjar. You have been running an extensive spy network from the 80s up until now. You have basically exerted influence on Canadian MPs and all branches of the Canadian government. You will be indicted and you will be brought to justice for your clandestine activities, linking up with Canadian outlets, creating narratives against Sikhs. You will be brought to justice. There is no running, and we want to give a message to Sanjay Verma. We will not stop until every Indian consulate and every Indian diplomat is expelled. Once again, you guys have orchestrated, your government orchestrated the assassination of Shaheed Bhai Hardeep Singh Nijjar.